ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੋਹਕਾ। ਲੋਹਕਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਸੋ ਜਿਹੜੇ ਵੀਰ ਤਰਨਤਾਰਨ ਸਾਹਿਬ ਤੋਂ ਦੋਸਤੋ ਆ ਰਹੇ ਨੇ, ਬਿਲਕੁਲ ਜੰਡੋ ਕੇ ਸਰਹਾਲੀ ਤੇ ਲੋਹਕੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਬਿਲਕੁਲ ਨਾਲ ਕੈਰੋਂ ਪਿੰਡ ਆ ਤੇ ਪੱਟੀ ਸ਼ਹਿਰ ਦੀ ਵੀ ਦੂਰੀ ਇਸ ਪਿੰਡ ਤੋਂ ਥੋੜੀ ਹੈਗੀ ਆ। ਵੀਰ ਰਿੰਕੂ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਵੈਸੇ ਵੀਡੀਓ ਜਿਹੜੀ ਆ ਦੋਸਤੋ ਆਪਣੀ ਪਹਿਲੀ ਆ ਇਸ ਘਰ ਤੋਂ। ਪਸ਼ੂ ਕਾਫੀ ਪੁਰਾਣੇ ਲੰਬੇ ਸਮੇਂ ਤੋਂ ਜਿਹੜੇ ਇਸ ਘਰੇ ਆਉਂਦੇ ਰਹਿੰਦੇ ਆ ਸੇਲ ਪਰਚੇਜ ਵਾਲੇ। ਸੋ ਅੱਜ ਨਗ ਜਿਹੜੇ ਆ ਦੋਸਤੋ, ਤੁਹਾਨੂੰ ਟੋਟਲ ਆਪਾਂ 4 ਨਗ ਦਿਖਾਉਣੇ ਆ, 4 ਮੱਝਾਂ ਦਿਖਾਉਣੀਆਂ।
ਪਾ ਦੇ ਸਾਰੇ ਨੂੰ ਜਾਰਾ
ਵੈਸੇ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰ ਤੇ 4 ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋਸਤੋ 3 ਮੱਝਾਂ ਤਕਰੀਬਨ ਜਿਹੜੀਆਂ ਸੂਈਆਂ ਸਵਾਈਆਂ ਤੇ ਇੱਕ ਗੱਭਣ ਹੋਊਗੀ ਦੋਸਤੋ, ਤੇ ਬੂਰੀ ਇੱਕ ਨੀਲੀ ਦੀ ਮੱਝ ਤੁਹਾਨੂੰ ਆਪਾਂ ਸਟਾਰਟਿੰਗ ਤੋਂ ਦਿਖਾ ਦਾਂਗੇ।
ਉਹ ਡਾਣਾ ਉਹ ਫੇਰ ਕੰਮ ਕਰ।
26 ਦਸੰਬਰ ਨੂੰ ਆਪਾਂ ਅੱਜ ਇਹ ਕਵਰੇਜ ਕਰਦੇ ਹਾਂ ਦੋਸਤੋ। ਸਮਾਂ ਕੋਈ ਦੁਪਹਿਰ ਦੇ 1 ਵਜੇ ਦਾ ਸਮਾਂ ਹੈਗਾ। ਸੋ ਬਾਕੀ ਜਿਹੜੇ ਵੀਰ ਆਪਣੇ ਨਾਲ ਜੁੜੇ ਆ ਦੋਸਤੋ, ਬਾਕੀ ਵੀਰ ਦਾ ਜਰੂਰ ਇੱਕ ਸਾਥ ਦਿਓ, ਐਪਰੀਸ਼ੀਏਟ ਕਰਿਓ, ਕਿਉਂਕਿ ਪਹਿਲੀ ਵੀਡੀਓ ਆ। ਵਪਾਰ ਦਾ ਕੰਮ ਕਾਫੀ ਪੁਰਾਣਾ, ਵੈਸੇ ਵੀਡੀਓ ਪਹਿਲੀ ਆ। ਇਦਾਂ ਜਿਹੜੀਆਂ ਦੋਸਤੋ ਅੱਗੇ ਫਿਊਚਰ ਟਾਈਮ ਦੇ ਵਿੱਚ ਤੁਹਾਨੂੰ ਜਿਹੜੀਆਂ ਆਪਾਂ ਵੀਡੀਓ ਦਿਖਾਉਂਦੇ ਰਵਾਂਗੇ, ਪਸ਼ੂ ਦਿਖਾਉਂਦੇ ਰਵਾਂਗੇ। ਸੋ ਬਾਕੀ ਹਰ ਵਾਰ ਦੀ ਤਰ੍ਹਾਂ ਇੱਕ ਰਿਕਵੈਸਟ ਆਪਣੀ ਇਹ ਹੁੰਦੀ ਆ ਵੀ ਜਿਹੜਾ ਪਸ਼ੂ ਸੂਇਆ ਸਵਾਇਆ ਦੋ ਟਾਈਮ ਉਹਦੀ ਤਸੱਲੀ ਚੋ ਕੇ ਜ਼ਰੂਰ ਕਰ ਲਿਓ ਤੇ ਗੱਭਣ ਪਸ਼ੂ ਆਪਣਾ ਤਿੱਪ ਕੇ ਚੌਂ ਥਾਨਾਂ ਦੀ ਤਸੱਲੀ ਜ਼ਰੂਰ ਕਰਿਆ ਕਰੋ। ਆਓ ਲੈਂਦੇ ਹਾਂ ਜਾਣਕਾਰੀ ਵੀਰ ਤੋਂ, ਪੁੱਛ ਲੈਂਦੇ ਹਾਂ ਕੀ ਡਿਟੇਲ ਆ। ਸਭ ਤੋਂ ਪਹਿਲਾਂ ਵੀਰ ਰਿੰਕੂ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ, ਸਾਰੇ ਵੀਰ ਭਰਾਵਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਠਾਕ ਜੀ। ਵੀ ਇਹ ਕੰਮ ਕਦੋਂ ਕੁ ਦਾ ਆਪਾਂ ਸਟਾਰਟ ਕੀਤਾ, ਕਿੰਨਾ ਕੁ ਸਮਾਂ ਹੋ ਗਿਆ ਅੱਜ ਵਪਾਰ ਕਰਦੇ ਨੂੰ?
ਇਹ ਸੰਧੂ ਸਾਹਿਬ ਸਾਡੇ ਪਿਓ ਦਾਦਿਆਂ ਤੋਂ ਹੀ ਕੰਮ ਪੁਰਾਣਾ ਹੀ ਚਾਲੂ ਤੁਰਿਆ ਆਉਂਦਿਆ, ਪੁਰਾਣਾ ਬਹੁਤ ਕੰਮ, ਜੱਦੀ ਕੰਮ ਤੁਰਿਆ ਆਉਂਦਾ।
ਅੱਛਾ ਜੀ, ਅੱਛਾ। ਤੇ ਰਿੰਕੂ ਵੀਰ, ਜ਼ਿਆਦਾ ਜੇਕਰ ਆਪਾਂ ਗੱਲ ਕਰ ਲਈਏ, ਮੱਝਾਂ ਹੀ ਹੁੰਦੀਆਂ ਜ਼ਿਆਦੀਆਂ ਕਿ ਵਹਿੜਾਂ ਬੂੜਾਂ ਵੀ ਆ ਜਾਂਦੇ ਪਸ਼ੂ ਵਹਿੜਾਂ ਦੇ ਵਿੱਚ ਵੀ?
ਹਾਂਜੀ ਵੀ ਸੰਧੂ ਸਾਹਿਬ ਵੈੜ ਟਾਵੀਂ ਟਾਵੀਂ ਲਿਆਈਦੀ ਆ, ਜਿਆਦੀਆਂ ਮੱਝਾਂ ਦਾ ਹੀ ਕੰਮ ਆ।
ਜ਼ਿਆਦੀਆਂ ਮੱਝਾਂ ਹੀ ਆਉਂਦੀਆਂ ਨੇ।
ਮੈਨੂੰ 10 ਸਾਲ ਹੋ ਗਏ ਆ ਵੀ ਜੋ ਆਪਣੀ ਸੁਰਤ ਸਾਂਭੀ, 10 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ।
ਠੀਕ ਹੈ ਜੀ।
ਬਾਕੀ ਪਿਓ ਦਾਦਿਆਂ ਤੋਂ ਕੰਮ ਚੱਲਦਾ ਹੁੰਦਾ ਪੁਰਾਣਾ।
ਲੰਬਾ ਸਮਾਂ ਫਿਰ, ਮਤਲਬ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦਾ ਆ ਰਿਹਾ ਆਪਣਾ ਵੀ ਕੰਮ।
ਹਾਂਜੀ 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 ਹਾਂਜੀ।
ਠੀਕ ਆ। ਤੇ ਅੱਛਾ, ਅੱਜ ਰਿੰਕੂ ਵੀਰ ਪਸ਼ੂ ਆਪਾਂ ਕਿੰਨੇ ਦਿਖਾਉਣੇ ਆ? ਮਤਲਬ ਕਿ 4 ਪਸ਼ੂ ਆ ਤੇ ਗੱਭਣ ਪਸ਼ੂ ਇੱਕ ਹੀ ਹੈ ਕਿ 3 ਸੂਈਆਂ ਸਵਾਈਆਂ?
ਇਹ ਸੰਧੂ ਸਾਹਿਬ 3 ਸੂਈਆਂ ਜੇ ਤੇ ਇੱਕ ਗੱਭਣ ਜੇ।
ਠੀਕ ਆ ਜੀ, ਠੀਕ ਆ। ਤੇ ਰੇਟ ਪੜਤਾ ਕਿੱਦਾਂ ਦਾ ਹੁੰਦਾ? ਇੱਕ ਤਾਂ ਆਪਣੇ ਵੀਰਾਂ ਨੂੰ ਇਹ ਜ਼ਰੂਰ ਦੱਸ ਦਈਏ ਵੀ ਪਸ਼ੂ ਜਾਇਜ਼ ਹੁੰਦੇ ਆ, ਰੇਟ ਭਾਅ ਪੜਤਾ ਕਿਹੋ ਜਿਹਾ ਹੁੰਦਾ, ਜਾਂ ਪਸ਼ੂ ਦੇ ਅਕੋਰਡਿੰਗ ਹੀ ਰੇਟ ਭਾਅ ਪੜਤਾ?
ਹਾਂ
ਬਾਕੀ ਚਲੋ ਜਿਹੋ ਜਿਹਾ ਪਸ਼ੂ ਕਿਸੇ ਨੇ ਖਰੀਦਣਾ ਉਹੋ ਜਿਹਾ ਰੇਟ ਪੜਤਾ ਭਰਨਾ ਪੈਂਦਾ ਵਾ।
ਹਾਂਜੀ ਹਾਂਜੀ ਸੰਧੂ ਸਾਹਿਬ ਜਿਵੇਂ ਦਾ ਪਸ਼ੂ ਆ, ਜੇ ਚੰਗਾ ਪਸ਼ੂ ਆ ਚੰਗਾ ਹੀ ਮੁੱਲ ਲੱਗਣਾ, ਜੇ ਜਾਇਜ਼ ਪਸ਼ੂ ਵੀ ਆ ਜਾਂਦੇ, ਛੋਟੇ ਰੇਟ ਵਾਲੇ ਵੀ ਆ ਜਾਂਦੇ ਆ, ਜਿਵੇਂ ਦਾ ਮਾਲ ਆ ਉਸੇ ਹਿਸਾਬ ਦਾ ਮੁੱਲ ਆ।
ਹਾਂਜੀ ਹਾਂਜੀ, ਠੀਕ ਆ ਜੀ। ਉਸੇ ਹਿਸਾਬ ਕਿਤਾਬ ਦਾ ਮੁੱਲ ਆ।
ਤੇ ਬਾਕੀ ਇਹ ਹਵੇਲੀ ਚੋਂ ਮਾਲ ਜਾਊਗਾ ਜੀ 100% ਗਰੰਟੀ ਹੋਊਗੀ, ਕੋਈ ਜੋ ਵੀ ਦੱਸਾਂਗੇ ਸੱਚ ਦੱਸਾਂਗੇ, ਝੂਠ ਨਹੀਂ ਬੋਲਾਂਗੇ।
ਹਾਂਜੀ, ਠੀਕ ਆ ਜੀ।
ਆਪਣਾ ਬਹੁਤ ਪੁਰਾਣਾ ਕੰਮ, ਆਪਾਂ ਆਪਣਾ ਨਾਮ ਬਣਾਉਣਾ ਏ, ਆਪਾਂ ਖਰਾਬ ਨਹੀਂ ਕਰਨਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਸੋ ਦੋਸਤੋ, ਬਾਕੀ ਇਹ ਵੀਰ ਦੇ ਵਿਚਾਰ ਨੇ। ਅੱਗੇ ਕੋਈ ਵੀ ਖਰੀਦਦਾਰ ਵੀਰ ਆ ਰਿਹਾ, ਆਪਦੀ ਦੋ ਟਾਈਮ ਵਰਾ ਕੇ ਤਸੱਲੀ ਕਰ ਸਕਦਾ। ਆਨਲਾਈਨ ਜਿਹੜੀ ਚੀਜ਼ ਤੁਸੀਂ ਮੰਗਾਓਗੇ, ਜਿਹੜੀ ਚੀਜ਼ ਤੁਹਾਨੂੰ ਆਨਲਾਈਨ ਦੱਸੀ ਜਾਊਗੀ, ਸ਼ੋਰਿਟੀ ਦਿੱਤੀ ਜਾਊਗੀ, ਉਸ ਚੀਜ਼ ਦੇ ਉੱਪਰ ਵੀ ਵੀਰ ਪੂਰਾ ਖਰਾ ਉਤਰੂਗਾ।
ਹਾਂਜੀ, ਇਹ ਬੂਰੀ ਤੋਂ ਕਰ ਲਈਏ ਜੀ।
ਕੋ ਬਾਈ ਪਹਿਲੇ ਨੰਬਰ ਤੋਂ ਕਿੱਥੋਂ ਸਟਾਰਟ ਕਰਦੇ ਹਾਂ? ਲਓ ਜੀ, ਬੂਰੀ ਦੋਸਤੋ ਇੱਕ ਮੱਝ ਤੁਹਾਨੂੰ ਦਿਖਾ ਦਿੰਨੇ ਆ। ਇਹ ਸੂਈ ਹੈ ਜੀ?
ਇਹ ਸੂਈ ਹੈ ਜੀ, ਪੰਜਵੇਂ ਦਿਨ ਦੀ ਸੂਈ ਜੇ, ਪਿਓਰ ਨੀਲੀ ਰਾਵੀ ਦਾ ਮਗਰ ਬੱਚਾ ਜੇ, ਮੇਲ ਕਾਫ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਚੌਥੇ ਪੰਜਵੇਂ ਦਿਨ ਦੀ ਸੂਈ ਥੱਲੇ ਹੈਗਾ 12 ਕਿਲੋ ਦੁੱਧ, ਤੁਸੀਂ 11 ਕਿਲੋ ਲਾ ਲਓ।
ਲਓ ਜੀ, 11-12 ਕਿਲੋ ਜਿਹੜਾ ਦੋਸਤੋ ਦੁੱਧ ਚੌਥੇ ਦਿਨ ਦੀ ਸੂਈ ਆ। ਬੂਰੀ ਨੀਲੀ ਰਾਵੀ ਦੇ ਵਿੱਚ ਦੋਸਤੋ ਆ ਜਾਂਦੀ ਹੈ, ਠੀਕ ਹੈ ਜੀ।
ਹਾਂਜੀ, ਬਾਕੀ 13 14 ਤੇ ਪਹੁੰਚ ਜੂਗੀ।
ਤੇ ਅੱਛਾ ਜੀ, ਅੱਛਾ ਤੇ ਰਿੰਕੂ ਵੀਰ, ਦਿਨ ਦੱਸਦੇ 4 ਕੁ ਦਿਨ ਹੋਏ ਆ, ਬੱਚਾ ਮਗਰ ਤੇ ਕੱਟੀ ਸੀ?
ਹਾਂਜੀ ਹਾਂਜੀ, ਇਹ ਕੱਟਾ ਜੇ, ਪਿਓਰ ਨੀਲੀ ਦਾ, ਕਾਲੇ ਰੰਗ ਦਾ।
ਕੱਟਾ। ਅੱਛਾ ਜੀ, ਟੇਢੇ ਕੱਟ ਦੇ ਵਿੱਚ ਹੀ ਆ,
ਹਾਂਜੀ ਠੀਕ ਹੈ ਜੀ, ਜਿਵੇਂ।
ਸਟੇਟ ਪਟਾ ਚਿੱਟੇ ਮੂੰਹ ਦੇ ਵਿੱਚ ਕੱਟਾ, ਠੀਕ ਆ।
ਹਾਂਜੀ ਹਾਂਜੀ
ਚਲੋ ਆਪਾਂ ਦਿਖਾ ਦਿੰਦੇ ਆ ਕੱਟਾ ਇਹਦੇ ਮਗਰ ਜਿਹੜਾ। ਤੇ ਦੁੱਧ ਹੁਣ 11-12 ਲੀਟਰ ਆਪਾਂ ਚਵਾ ਦਾਂਗੇ ਨੈਟ।
ਹਾਂਜੀ ਸਰ, ਭਾਵੇਂ ਦੋ ਡੰਗ ਚੋ ਕੇ ਖੜੋ।
ਠੀਕ ਹੈ ਜੀ, ਆਹ ਲਓ ਜੀ। ਸੋ ਦੋਸਤੋ 11-12 ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਇਸ ਬੂਰੀ ਮੱਝ ਦੇ ਬਿਲਕੁਲ ਕੋਲ ਹਾਜ਼ਰ ਦੁੱਧ ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ। ਤੇ ਆਹ ਥਣ ਭਾਂਡਾ ਤੁਸੀਂ ਵੇਖ ਕੇ ਚੈੱਕ ਕਰੋ। ਆਹ ਦੇਖੋ ਜੀ।
ਬਾਕੀ ਚੋਣ ਚਾਣ ਸੰਧੂ ਸਾਹਿਬ ਬਹੁਤ ਜ਼ਿਆਦਾ ਭੋਲੀ ਆ,
ਲਓ ਜੀ। ਸੋ ਚਵਾਈ ਜਿਹੜੀ ਆ ਦੋਸਤੋ ਬੈਸਟ ਚਵਾਈ ਲੱਗੀ ਆ ਵੀਰ ਦੇ ਦੱਸਣ ਦੇ ਮੁਤਾਬਕ।
ਭਾਵੇਂ ਛੋਟਾ ਬੱਚਾ ਵੀ ਚੋਲੇ ਐਵੇਂ ਦੀ ਧਾਰ ਲੱਗੀ ਆ।
ਠੀਕ ਹੈ ਜੀ, ਠੀਕ ਹੈ।
ਸੰਧੂ ਸਾਹਿਬ ਬੱਚੇ ਧਾਰਾ ਵੀ ਮਰਾ ਕੇ ਵਿਖਾ ਦਈਏ।
ਕੋਈ ਗੱਲ ਨਹੀਂ, ਲਾ ਦਾਂਗੇ ਆਪਾਂ ਬਾਅਦ ਚ ਲਾ ਕੇ ਦਿਖਾ ਦਾਂਗੇ ਤਸੱਲੀ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਤੇ ਅੱਛਾ ਰਿੰਕੂ, ਇਹਦਾ ਬੱਚਾ ਕਿਹੜਾ ਵੀਰ?
ਉਹ ਜੀ ਆ ਜੀ ਕਾਲਾ।
ਬੋਰੀ ਦਾ। ਲਓ ਜੀ, ਇਹ ਕੱਟਾ ਮੇਲ ਕਾਫ। ਲਓ ਜੀ, ਸੋ ਇੱਕ ਪਾਸੇ ਟੇਢਾ ਕੱਟ ਆ, ਮਗਰ ਕੱਟਾ ਮੇਲ ਕਾਫ ਆ ਜੀ, ਇਸ ਬੂਰੀ ਮੱਝ ਦੇ ਮਗਰ ਬੱਚਾ। ਤੇ 11-12 ਲੀਟਰ ਦੀ ਜਿਹੜੀ ਆ ਮਿਲਕ ਕਪੈਸਿਟੀ ਇਸ ਟਾਈਮ ਜਿਹੜਾ ਦੁੱਧ ਦੇ ਥੱਲੇ ਹਾਜ਼ਰ ਆ। ਤੇ ਅੱਛਾ ਰਿੰਕੂ ਵੀਰ, ਕੀ ਡਿਮਾਂਡ ਕਰਦੇ ਆ, ਇਸ ਦਾ ਮੁੱਲ ਕੀ ਰਹੂਗਾ?
ਸੰਧੂ ਸਾਹਿਬ ਮੁੱਲ ਤੇ ਭਾਵੇਂ ਐਵੇਂ ਦੀਆਂ ਮਈਆਂ ਦਾ ਭਾਵੇਂ 1.10 ਕਰ ਲਈਏ ਤੇ ਭਾਵੇਂ 1.5 ਕਰ ਲਈਏ, 95 ਦੀ ਦੇ ਦਈਏ।
ਹਾਂਜੀ ਹਾਂਜੀ ਹਾਂਜੀ, 95 ਦੀ।
ਹਾਂਜੀ,
ਠੀਕ ਹੈ ਜੀ, ਹੋ ਜਾਊਗਾ ਵਿੱਚੋਂ ਮਾਣ ਤਾਨ ਥੋੜਾ ਬਹੁਤਾ।
ਕੋਈ ਗੱਲ ਨਹੀਂ ਸੰਧੂ ਸਾਹਿਬ, ਮਾਨਤਾ ਨੂੰ ਹੋਰ 2000 ਕਰ ਦਾਂਗੇ।
ਠੀਕ ਹੈ ਜੀ। ਲਓ ਵੀ ਦੋਸਤੋ, 95,000 ਡਿਮਾਂਡ, ਵਿੱਚੋਂ ਵੀਰਾਂ ਦਾ 2000 ਮਾਨਤਾਨ ਕਰ ਦਾਂਗੇ। ਸੋ ਬਾਕੀ ਚਵਾਈ ਚੁਵੀ ਵਾਲੇ ਪਾਸਿਓਂ ਬੈਸਟ ਆ, ਆਣ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ, ਵਰਾ ਕੇ ਚੋ ਕੇ ਆਪਦੀ ਤਸੱਲੀ ਆ। ਜਿੰਨੇ ਵੀ ਨਰਕ ਪਰਖ ਆ, ਜਿੰਨੇ ਵੀ ਬਿਲਕੁਲ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਆ ਜਿਸ ਤਰੀਕੇ ਨਾਲ ਵੀ, ਉਦਾਂ ਤੁਸੀਂ ਜਿਹੜੀ ਤਸੱਲੀ ਕਰ ਸਕਦੇ ਜੀ, ਠੀਕ ਆ। ਸੋ ਬੂਰੀ ਮੱਝ ਆ ਪਹਿਲੇ ਨੰਬਰ ਤੋਂ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਅੱਗੇ ਸੈਕਿੰਡ ਨੰਬਰ ਤੇ ਜਿਹੜੀ ਇਹ ਮੱਝ ਆ ਜੀ।
ਹਾਂਜੀ, ਇਹ ਸੂਈ ਹੈ ਜੇ, ਇਹਨੂੰ 10 ਦਿਨ ਹੋ ਗਏ ਜੇ ਸੂਈ ਨੂੰ।
ਓਕੇ
ਇਹ ਸੰਧੂ ਸਾਹਿਬ 10 ਦਿਨ ਉਹਨੂੰ ਸੂਈ ਨੂੰ ਹੋ ਗਏ ਆ ਤੇ ਇਹ ਮੱਝ ਨਾ ਘਰੇ ਲਿਆਂਦੀ ਆ, ਉੱਥੋਂ ਚੋ ਕੇ ਲਿਆਏ, ਘਰੇ ਆ ਕੇ ਨਹੀਂ ਮਿਲੀ।
ਹਾਂਜੀ, ਅੱਛਾ ਜੀ।
ਹੁਣ ਆਪਾਂ ਇਹਨੂੰ ਟੀਕਾ ਮਾਰ ਕੇ ਚੋਨੇ ਆ, ਵੰਡ ਪਾ ਕੇ ਚੋ ਲਈਦੀ, ਕੋਈ ਲੱਤ ਨਹੀਂ ਮਾਰਦੀ ਭੁੰਜੇ ਬਾਲਟੀ ਰੱਖ ਕੇ।
ਅੱਛਾ ਜੀ।
ਹਾਂ, ਦੁੱਧ ਉੱਥੇ ਚੋਇਆ 14 ਕਿਲੋ ਤੇ ਹੁਣ ਇਸ ਟਾਈਮ 11 ਕਿਲੋ ਰਹਿ ਗਿਆ।
ਹੁਣ 11 ਕਿਲੋ ਹੈਗਾ ਤੇ ਥੱਲੇ?
ਹਾਂ, 11 ਕਿਲੋ ਪੱਕਾ, ਭਾਵੇਂ ਦੋ ਡੰਗ ਭਾਵੇਂ ਚੋ ਕੇ ਰਾਤ ਰਹਿਣ, ਵੀ ਰਹਿਣ ਦਾ ਖਾਸ ਪ੍ਰਬੰਧ ਆ, ਰੋਟੀ ਪਾਣੀ ਖਾਣ ਜਿੱਦਾਂ ਮਰਜ਼ੀ, ਤਸੱਲੀ ਕਰਕੇ ਖੜਨ ਆਪਣੀ।
ਠੀਕ ਆ ਜੀ। ਅੱਛਾ ਰਿੰਕੂ ਵੀਰ, ਸੂਈ ਨੂੰ ਇੱਕ ਵਾਰੀ ਕਨਫਰਮ ਕਰਾ ਦਿਓ, ਦਿਨ ਕਿੰਨੇ ਹੋ ਗਏ?
ਇਹਨੂੰ 10 ਤੋਂ 12 ਦਿਨ ਹੋ ਗਏ ਜੇ ਸੰਧੂ ਸਾਹਿਬ।
ਅੱਛਾ, ਬੱਚਾ ਮਗਰ ਦੇ ਕੀ ਸੀਗਾ?
ਉਹ ਕੱਟਾ ਜੀ ਪਿੱਛੇ।
ਲਓ ਜੀ।
ਆ ਕੱਟਾ ਵੇਖੋ ਜੀ, ਪਿਓਰ ਮੋਹਰਾ ਦਾ ਜੀ।
ਆ ਲਓ। ਸੋ ਆਹ ਬੱਚਾ ਮਗਰ ਮੇਲ ਕਾਫ ਆ, ਕੱਟਾ ਹੈ ਮਗਰ ਇਸ ਮੱਝ ਤੇ, ਜਿਹੜੀ ਆਪਾਂ ਦੋਸਤੋ ਤੁਹਾਨੂੰ ਸੈਕਿੰਡ ਨੰਬਰ ਦੂਜੇ ਨੰਬਰ ਤੇ ਦਿਖਾ ਰਹੇ ਆ। ਕੋਈ 12 ਕੁ ਦਿਨਾਂ ਦਾ ਐਸਟੀਮੇਟ ਹੈਗਾ ਸੂਈ ਨੂੰ, 12 ਕੁ ਦਿਨ ਹੀ ਹੋ ਗਏ ਨਾ ਵੈਸੇ?
ਹਾਂਜੀ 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 ਸਰ।
ਠੀਕ ਆ ਜੀ। ਤੇ ਅੱਛਾ ਰਿੰਕੂ ਵੀਰ, ਬਾਕੀ 11 ਕਿਲੋ ਦੁੱਧ ਆ ਤੇ ਚਵਾਈ ਚ ਪਸਮਾ ਦਾ ਕਿਵੇਂ ਕੰਮ?
ਚਵਾ ਪਸਮਾ ਸੰਧੂ ਸਾਹਿਬ ਗੂਠੇ ਗੂਠੀ ਜਿੱਡੀ ਧਾਰ ਆਉਂਦੀ ਆ, ਐ ਮੋਟੀ, ਚੋਣ ਦਾ ਤੇ ਮਜ਼ਾ ਆ ਜਾਂਦਾ, ਫਿਰ ਲੱਤ ਵੀ ਕੋਈ ਨਹੀਂ ਮਾਰਦੀ ਜਦੋਂ ਟੀਕਾ ਲੱਗਦਾ, ਪਹਾੜਾ ਪਾਇਆ ਨਹੀਂ ਆਪਾਂ।
ਅੱਛਾ ਜੀ। ਅੱਛਾ, ਹਾਂ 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 ਹਾਂ, ਠੀਕ ਆ ਠੀਕ ਆ।
2 ਦਿਨ ਹੋ ਗਏ ਇਹਨੂੰ ਆਈ ਨੂੰ।
ਤੇ ਅੱਛਾ, ਇਕੱਲਾ ਟੀਕਾ ਲਾ ਕੇ ਬਾਕੀ ਬਿਲਕੁਲ ਐ ਸੀਲ ਹੋ ਕੇ ਖੜ ਜਾਂਦੀ ਐ।
ਹਾਂਜੀ, ਬਲਕਿ ਬਾਕੀ ਜਦੋਂ ਵੰਡ ਖਾਣ ਲੱਗ ਪੈਂਦੀ ਕੋਈ ਲੱਤ ਨਹੀਂ ਮਾਰਦੀ ਐਂਡ ਤੱਕ।
ਠੀਕ ਹੈ ਜੀ। ਲਿਆਓ ਖੋਲ ਲਗੇ।
ਬੰਦ। ਹਾਂਜੀ,
ਹਾਂਜੀ, ਖੋਲ ਲਗੇ। ਸੋ ਮਗਰ ਕੱਟਾ ਦੋਸਤੋ ਆ, 12 ਕੁ ਦਿਨਾਂ ਦਾ ਸੂਆ, ਬਾਕੀ ਆ ਬੱਚਾ ਤੁਹਾਨੂੰ ਤਸੱਲੀ ਨਾਲ ਦਿਖਾਤਾ, ਇਹ ਮਗਰ ਕੱਟਾ, ਠੀਕ ਆ। ਤੇ ਬਾਕੀ ਆ ਜੂਗੀ ਦੋਸਤੋ, ਕਿਉਂਕਿ ਇੱਕ ਦੋ ਦਿਨ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਤਾ, ਕਈ ਵਾਰਾਂ ਪਸ਼ੂ ਜਿਹੜਾ ਜੀ ਨਹੀਂ ਧਰਦੇ, ਪਹਿਲੀ ਵਾਰ ਕਈ ਵਾਰ ਪਸ਼ੂ ਨਿਕਲਦੇ ਆ, ਘਰੋਂ ਨਿਕਲਦੇ ਆ ਜਾਂ ਦੂਰ ਦਰਾਡਿਓਂ ਪਸ਼ੂ ਕੋਈ ਆਉਂਦਾ ਮੰਨ ਲਓ, ਤੇ ਜੀ ਇੱਕ ਦੋ ਚੌਂ ਤੇ ਤਿੰਨ ਦਿਨ ਲੱਗ ਵੀ ਸਕਦੇ ਪਸ਼ੂ ਨੂੰ, ਜੀ ਜੂ ਧਰ ਗਿਆ ਤੇ ਆਟੋਮੈਟਿਕ ਜਿਹੜੀ ਬੱਚੇ ਤੇ ਆ ਜੂਗੀ।
ਪਿਛਲੇ ਘਰ ਦਾ ਕਰਦਾ।
ਬਾਕੀ ਕੱਦ ਕਾਠ ਜਿਹੜਾ ਦੋਸਤੋ ਫੁੱਲ ਵੱਡੀ ਹਾਈਟ ਦੇ ਵਿੱਚ ਆ ਮੱਝ। ਤੇ ਸੂਆ ਰਿੰਕੂ ਵੀਰ ਹੋਵੇ ਕਿ ਤੀਜਾ ਚੌਥਾ?
ਇਹ ਤੀਜਾ ਮੰਨ ਲਓ।
ਤੀਜਾ ਮੰਨ ਲਓ, ਠੀਕ ਹੈ ਜੀ। ਲਓ ਜੀ, ਤੀਜਾ ਸੂਆ ਮੰਨ ਕੇ ਕੋਈ ਵੀ ਸੌਦਾ ਕਰ ਲੇ।
ਇਹ ਸੰਧੂ ਸਾਹਿਬ ਪਿਛਲੇ ਸੂਏ ਉਧਰੋਂ ਲਿਆਂਦੀ ਬੰਦੇ ਨੇ ਜੀਨ ਸ਼ਹਿਰ ਵੱਲੋਂ।
ਉਹ ਹੈ ਜੰਪਲ ਉਧਰ ਦੀ ਲੱਗਦੀ ਹੈ ਨਾ,
ਹਾਂ, ਉਧਰੋਂ ਲਿਆਂਦੀ ਉਹਨਾਂ ਨੇ, ਇੱਕ ਸੂਆ ਚੋਇਆ ਏ।
ਇੱਕ ਹੈ ਵੀ ਜੈਡ ਬਲੈਕ ਹੀ ਆ।
ਹਾਂਜੀ, ਉਹ ਜੈਡ ਬਲੈਕ ਜੀ।
ਹਾਂ ਹਾਂ, ਆ ਲਓ ਜੀ, ਲਓ ਜੀ, ਠੀਕ ਆ ਜੀ। ਸੋ ਚਵਾ ਪਸਮਾ ਦੀ ਜਿਹੜੀ ਆ ਦੋਸਤੋ ਤੁਹਾਨੂੰ ਤਸੱਲੀ ਵੀਰ ਨੇ ਦੇਤੀ ਵੀ ਚਵਾ ਪਸਮਾ ਬਿਲਕੁਲ ਉਂਗਲ ਜਿਹੜੀ ਮੋਟੀ ਮੋਟੀ ਧਾਰ ਆ। ਸੋ ਥਣ ਥੁਣ ਜਿਹੜਾ ਪੂਰਾ ਤੁਸੀਂ ਤਸੱਲੀ ਨਾਲ ਦੇਖ ਲਓ, ਬਹੁਤ ਖੂਬਸੂਰਤ ਇੱਕ ਸਾਰ, ਚਾਰੇ ਬਿਲਕੁਲ ਪੱਧਰ ਲੇਵਾ, ਇੱਕੋ ਜਿਹੇ ਥਣ ਨੇ। ਤੇ ਰਿੰਕੂ ਵੀਰ ਕਿੱਥੋਂ ਕੁ ਤੱਕ ਇਹਦੀ ਡਿਮਾਂਡ ਕਰਦੇ ਆ, ਲੈਣ ਦੇਣ ਕੀ ਰਹੂਗਾ?
ਸੰਧੂ ਸਾਹਿਬ ਮੱਝ ਤੇ ਆਪ ਮਹਿੰਗੀ ਬੜੀ ਲਿਆਂਦੀ ਆਪ, ਚੋ ਕੇ ਦੁੱਧ 14-15 ਕਿਲੋ ਚੋਇਆ ਤੇ ਹੁਣ ਥੋੜਾ ਜਿਹਾ ਇਸ ਤਰ੍ਹਾਂ ਕਰ ਗਈ ਆ ਵੀ ਹੁਣ ਆਪਾਂ ਮੱਝ ਦੇ ਦਈਏ 92,000 ਦੀ।
ਹਾਂਜੀ ਹਾਂਜੀ, 92 ਦੀ।
ਹਾਂ, ਉਹਦਾ ਮੱਝ ਲੱਖ ਤੋਂ ਬਾਹਰ ਆਪਣੀ ਆਪ ਦੀ ਆਈ।
ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਹਾਂਜੀ
ਸੋ ਬਾਕੀ ਆ ਜੂਗੀ ਬੱਚੇ ਤੇ ਨਾਰਮਲੀ ਇੱਕ ਅੱਧੇ ਦਿਨ ਤੱਕ ਵੈਸੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, 92,000 ਦੀ ਵੀਰਾਂ ਦਾ ਵੀ ਇਹ ਮੱਝ ਆਪਾਂ ਦੇ ਦਾਂਗੇ। ਸੋ ਚੰਗੇ ਕੱਦ ਕਾਠ ਦੇ ਵਿੱਚ ਆ, ਜਿਹੜਾ ਕੋਈ ਵੀਰ ਖਰੀਦਦਾਰ ਆ ਰਿਹਾ ਸੌਦਾ ਕਰਦੇ ਹੋ ਦੋਸਤੋ ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਸੰਧੂ ਸਾਹਿਬ 15 ਕਿਲੋ ਦੁੱਧ ਹੈ ਕੰਡੇ ਵਾਲਾ ਦਊਗੀ ਤੇ 14 ਚੋ ਕੇ ਲਿਆਏ ਆਪਾਂ।
ਠੀਕ ਹੈ ਜੀ, ਠੀਕ ਆ ਜੀ, ਠੀਕ ਆ, ਠੀਕ ਆ। ਸੋ ਇਹ ਦੋਸਤੋ ਸੈਕਿੰਡ ਨੰਬਰ ਤੇ ਮੱਝ ਸੀਗੀ। ਆ ਆ ਗਈ ਆਪਣੇ ਕੋਲ ਜਿਹੜੀ ਅਗਲੀ ਮੱਝ ਤੀਜੇ ਨੰਬਰ ਤੇ ਜੀ, ਇਹ ਗੱਬਣ ਆ ਗਈ ਆ।
ਹਾਂਜੀ, ਇਹ ਗੱਭਣ ਹੈ ਜੀ। ਇਹਨੇ ਲੈ ਜਾਣੇ ਜੇ 5-6 ਦਿਨ ਲੈ ਜਾਊਗੀ ਜੇ।
ਹੂੰ
ਚੋਣ ਚਾਣ ਭੁੱਲ ਹੀ ਨਿਕਲੂਗੀ, ਬਹੁਤ ਟਿੱਪਣ ਟੁੱਪਣ ਬੜੀ ਆ।
ਹੂੰ ਲਓ ਜੀ, ਸੂਆ ਕਿੰਨਵਾਂ ਸੂੰਦੀ ਵੀਰੇ?
ਸੂਆ ਸੰਧੂ ਸਾਹਿਬ ਘਰ ਵਾਲੇ ਤੀਜੇ ਸੂਏ ਕਰਕੇ ਆਪਾਂ ਨੂੰ ਦਿੱਤੀ ਹੈ ਜੀ।
ਠੀਕ ਹੈ ਜੀ। ਲਓ ਜੀ, ਤੀਜਾ ਸੂਆ।
ਬਾਕੀ ਤੁਹਾਨੂੰ ਪਤਾ ਆਪਣੀ ਕਿਹੜੀ ਕੋਈ ਘਰ ਦੇ ਹੀ ਆ।
ਹੂੰ ਹੂੰ ਬਿਲਕੁਲ ਜੀ, ਇੱਕ ਆਈਡੀਆ ਹੀ ਹੋ ਸਕਦਾ ਵੀ ਚਲੋ ਆਪਦਾ, ਬਾਕੀ ਹਰ ਇੱਕ ਆਪਦੀ ਸੋਚ ਸਮਝ ਵਰਤਨ।
ਹਾਂਜੀ ਹਾਂਜੀ
ਤੀਜਾ ਸੂਆ ਦੋਸਤੋ ਅੱਗੋਂ ਮੰਨ ਕੇ ਖਰੀਦੀ ਆ। ਬਾਕੀ ਫੇਸ ਕੁਆਲਿਟੀ, ਮੂੰਹ ਮੱਥੇ ਦੀ ਤੁਸੀਂ ਆ ਦੇਖ ਸਕਦੇ ਜੀ, ਠੀਕ ਆ ਜੀ। ਸਿੰਗਾਂ ਸੁੰਗਾਂ ਦੀ ਵਧੀਆ ਤੇ ਭਾਰਾ ਪੇਟ ਤੇ ਭਾਰੀ ਬਾਡੀ ਬਣਤਰ ਆ ਇਸ ਮੱਝ ਦੀ ਵੀ। ਸੋ ਤੀਜਾ ਸੂਆ ਮੰਨ ਕੇ ਤੁਸੀਂ ਵੀ ਖਰੀਦ ਸਕਦੇ ਜੇ, ਤੇ ਦਿਨ ਕੱਢ ਜੂ ਹਜੇ ਕੋਈ 5-4।
ਹਾਂਜੀ ਹਾਂਜੀ ਸੰਧੂ ਸਾਹਿਬ 5-4 ਦਿਨ ਲੈ ਜਾਊਗੀ।
ਠੀਕ ਹੈ ਜੀ।
ਘਰ ਵਾਲਿਆਂ ਨੇ 13 ਕਿਲੋ ਦੁੱਧ ਦਿੱਤਾ ਪਿਛਲੇ ਸੂਏ।
ਹਾਂਜੀ।
ਬਾਕੀ ਚਲੋ ਮਹਾਰਾਜ ਦੀ, ਗੁਰੂ ਰਾਮਦਾਸ ਦੀ ਕਿਰਪਾ ਚਾਹੀਦੀ ਆ ਤੇ 13 ਵੀ ਦੇ ਸਕਦੀ ਆ, 14 ਵੀ ਦੇ ਸਕਦੀ ਹੈ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਬਾਕੀ ਉਹ ਸੇਵਾ ਤੇ ਡਿਪੈਂਡ ਜੀ ਆਪਣੇ।
ਭਰਿਆ ਭਾਂਡਾ ਕਰਮ ਵਾਲਾ, ਬਾਕੀ ਪਤਾ ਨਹੀਂ ਕਿੱਥੋਂ ਤੱਕ ਸਟਾਪ ਲਾਵੇ ਕਰਮ ਵਾਲੀ, ਕਿੰਨਾ ਚਵਾਵੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਵੀ ਦੋਸਤੋ, ਥਣ ਚੱਡੇ ਵਾਲੇ ਪਾਸਿਓਂ ਪੂਰੀ ਖਬਰਦਾਰ ਆ, ਸੋਹਣਾ ਚੱਡਾ ਬਣਾ ਕੇ ਤਿਆਰ ਕਰੀ ਖੜੀ ਕਰਮ ਵਾਲੀ। ਕੋਈ 2-4 ਦਿਨ 5 ਦਿਨ ਹੋਰ ਵੀ ਕੱਢ ਗਈ ਤਾਂ ਉਮੀਦ ਹੋਰ ਵੀ ਤੁਸੀਂ ਕਰ ਸਕਦੇ ਜੇ, ਪੁੜੇ ਪੜੇ ਨਵਾਏ ਨਹੀਂ ਗਏ, ਕੋਈ 2-3 ਦਿਨ ਕੱਢ ਵੀ ਸਕਦੀ ਆ।
ਸੰਧੂ ਸਾਹਿਬ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਉਹਦੇ ਓਟ ਆਸਰੇ ਨਾਲ ਆਪਾਂ ਕੰਮ ਤੋਰਿਆ ਏ।
ਬਿਲਕੁਲ ਜੀ।
ਆਪਾਂ ਨੂੰ ਮਾਲਕ ਦੀ ਮਿਹਰ ਨਾਲ ਕਦੀ ਝੂਠ ਵਾਲੀ ਗੱਲ ਨਹੀਂ ਕੀਤੀ।
ਹੂੰ ਹੂੰ
ਭਾਵੇਂ ਆਪਣੇ ਇਲਾਕੇ ਜਿਹੜੇ ਮਰਜ਼ੀ ਵਪਾਰੀ ਨੂੰ ਫੋਨ ਕਰਕੇ ਪੁੱਛੋ ਬੰਦੇ ਕਿਵੇਂ ਦਾ ਰਿੰਕੂ, ਵੀ ਸਾਫ ਸੁਥਰਾ ਕੰਮ ਕੀਤਾ।
ਬਿਲਕੁਲ ਜੀ, ਬਿਲਕੁਲ।
ਕਰੀਦਾ ਸੰਧੂ ਸਾਹਿਬ ਛੋਟਾ ਏ, ਕਰੀਦਾ ਸਾਫ ਸੁਥਰਾ ਕੰਮ ਆ, ਵੀ ਇਹ ਨੀ ਵੀ ਕੋਈ ਠੱਗੀ ਧੋਖੇ ਵਾਲੀ ਗੱਲ ਨਹੀਂ ਹੋਊਗੀ।
ਹਾਂਜੀ ਹਾਂਜੀ, ਸਹੀ ਹੈ ਜੀ, ਬਿਲਕੁਲ। ਚਲੋ ਚੰਗੀ ਉਮੀਦ ਹੈ ਜੀ ਅੱਗੇ ਭੈਣ ਭਰਾ ਆਪਣੇ ਨਾਲ ਸੱਜਣ ਜਿੰਨੇ ਵੀ ਜੁੜਨ।
ਹਾਂਜੀ
ਤੇ ਸੋ ਦੋਸਤੋ, ਇਤਬਾਰ ਯਕੀਨ ਨਾਂ ਦੀ ਵੀ ਕੋਈ ਸ਼ੈ ਹੁੰਦੀ ਆ। ਆਨਲਾਈਨ ਜਿਹੜਾ ਸੌਦਾ ਵੀ ਬਿਲਕੁਲ ਇੱਕ ਯਕੀਨ ਇਤਬਾਰ ਦੇ ਬਿਹਾਫ ਤੇ ਬਣਿਆ ਹੈਗਾ ਵੀ ਜੋ ਦੱਸੂ ਮਾਲਕ ਓਨਰ ਤੇ ਉਹ ਵੀ ਅੱਖਾਂ ਮੀਚ ਕੇ ਕਈ ਵਾਰ ਸੌਦਾ ਕਰ ਲੈਂਦੇ ਆ, ਠੀਕ ਆ। ਤੇ ਉਹ ਵੀ ਤੁਸੀਂ ਜਿਹੜੀ ਥਾਂ ਤੋਂ ਤੁਹਾਨੂੰ ਲੱਗਦਾ ਵੀ ਕਿਸੇ ਮਾਲਕ ਓਨਰ ਤੇ ਆਪਣਾ ਯਕੀਨ ਆ, ਉੱਥੇ ਤੁਸੀਂ ਜਿਹੜਾ ਦੋਸਤੋ ਆਨਲਾਈਨ ਸੌਦਾ ਵੀ ਕਰਿਆ ਕਰੋ, ਆਪਾਂ ਹਰ ਵਾਰ ਕਹਿੰਦੇ ਆ।
ਚਲੋ
ਬਾਕੀ ਤੋਰਾ ਤੁਸੀਂ ਮੱਝ ਦਾ ਵੇਖ ਕੇ ਦੋਸਤੋ ਚੈੱਕ ਕਰੋ। ਸੋ ਚੰਗੀ ਕਰਮਾਂ ਵਾਲੀ, ਬਿਲਕੁਲ ਭਲਵਾਨਾਂ ਵਰਗੀ, ਆਪਾਂ ਕਹਿ ਦਿੰਦੇ ਵੀ ਭਲਵਾਨਾਂ ਵਰਗੀ ਚਾਲ ਆ, ਦਿੱਖ ਦੁੱਖ ਪੂਰੀ ਭਲਵਾਨਾਂ ਵਰਗੀ ਆ। ਵੇਖੋ ਜੀ, ਰਾਜੀ ਪੂਰੀ ਫਿੱਟ ਫਾਟ, ਵਜਨ ਲੋਡ ਪੂਰਾ ਮੱਝ ਦਾ। ਸੋ ਸੋਹਣੇ ਥਣ ਚੱਡੇ ਦੇ ਵਿੱਚ ਆ, ਥਣ ਵੀ ਪੂਰਾ ਮੁੱਠੀ ਮੁੱਠੀ ਥਣ ਆ।
ਓਏ
ਲਓ, ਇੱਕ ਸਾਰ ਲੇਵਾ ਵਿਖਾ ਲਾ। ਆ ਲਓ ਜੀ। ਅੱਛਾ ਰਿੰਕੂ ਵੀਰ, ਬਾਕੀ ਹੁਣ ਮੰਨ ਲਓ ਇਹ ਗੱਭਣ ਆ, ਤਾਂ ਤਿੱਪਣ ਤੁੱਪਣ ਦੀ ਤਾਂ ਭਾਰ ਪਿੱਛੇ ਦੀ ਆਪਣੀ ਕੋਈ ਵੀਰ ਆਨਲਾਈਨ ਸੌਦਾ ਕਰਦਾ ਤਸੱਲੀ?
ਹਾਂਜੀ ਹਾਂਜੀ ਸਰ, ਭਾਰ ਦੀ ਤਿੱਪਣ ਦੀ ਤਿੱਪ ਕੇ ਆਪਣੀ ਭਾਵੇਂ ਲੈ ਜੇ ਤਸੱਲੀ ਕਰਕੇ।
ਹਾਂਜੀ ਹਾਂਜੀ
ਜੇ ਕੋਈ ਵੀਰ ਭੈਣ ਭਰਾ ਇਸ ਤਰ੍ਹਾਂ ਮੰਗਾਉਂਦਾ, ਥਣਾਂ ਦੀ ਪੂਰੀ ਫੁੱਲ ਗਰੰਟੀ ਹੋਊਗੀ, ਭਾਰ ਦੀ ਫੁੱਲ ਗਰੰਟੀ ਹੋਊਗੀ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਦੁੱਧ ਤੁਹਾਨੂੰ ਪਤਾ ਗਾੜੀ ਪਾਏ ਦਾ, ਜਿੰਨੇ ਸੇਵਾ ਕਰਨਗੇ ਉਹਨਾਂ ਮੇਰੇ ਵੀਰ ਭਰਾ ਚੋ ਸਕਦੇ ਜੇ।
ਲਓ ਦੋਸਤੋ। ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਬਾਕੀ ਜਾਤ ਨਸਲ ਵਾਲੀ ਮੱਝ ਆ ਤੇ ਥੋੜੀ ਸਾਂਭੀ ਨਹੀਂ, ਥੋੜੀ ਲੱਸੀ ਆ ਥੋੜੀ, ਬਾਕੀ ਸਾਫ ਸੁਥਰੀ ਮੱਝ।
ਹੂੰ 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 ਲਓ ਜੀ। ਸੋ ਜਿੰਨੀ ਆ ਚੰਗੀ ਆ ਕਰਮਾਂ ਵਾਲੀ। ਤੇ ਕਿੱਥੋਂ ਤੱਕ ਮੁੱਲ ਕਰਦੇ ਵੀ ਲੈਣ ਦੇਣ ਵਾਲੀ ਗੱਲਬਾਤ?
ਇਹ ਸੰਧੂ ਸਾਹਿਬ ਮੁੱਲ ਦੇ ਲੋਕਾਂ ਨੂੰ ਭਾਵੇਂ ਇੱਕ 10 ਕਰ ਲਈਏ, ਇੱਕ 5 ਕਰ ਲਈਏ, 95 ਦੀ ਦੇ ਦਈਏ।
ਹਾਂਜੀ, 95 ਦੀ।
ਹਾਂਜੀ, ਚਲੋ 5 ਉਤਲਾ ਛੱਡ ਦਿੰਦੇ ਜੀ।
ਹੋਰ ਕਰ ਦਿਓ ਮਾਨਦਾਨ। ਲਓ ਜੀ, 90 ਦੀ ਹੈ।
ਹਾਂਜੀ ਸੰਧੂ ਸਾਹਿਬ, ਪਹਿਲੀ ਵੀਡੀਓ ਪਾਉਣੀ ਆਪਾਂ ਮਾਲ ਵੀ ਗਾਹਕ ਜੋੜਨੇ ਆ, ਨਾਲ ਢਾਉਣੇ ਨਹੀਂ।
ਲਓ ਵੀ ਦੋਸਤੋ। ਹਾਂ ਹਾਂ ਹਾਂ,
ਬਿਲਕੁਲ ਪਤਲੀ ਕਮਾਈ ਨਾਲ ਮਾਲ ਆਪਾਂ ਦੇ ਦਿੰਦੇ ਜੀ, ਸਿਰਫ 1000 2000 ਦੇ ਮਾਰਜਨ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਪਹਿਲਾਂ ਸਟਾਰਟਿੰਗ ਤੋਂ ਇੱਕ ਗੱਲਬਾਤ ਸਾਡੀ ਵੀਰ ਨਾਲ ਹੋਈ ਸੀ, ਆਂਦਾ ਵੀ ਆਪਾਂ ਬਿਲਕੁਲ ਪਤਲੀ ਜਿਹੀ ਕਮਾਈ ਨਾਲ ਪਸ਼ੂ ਦੇਣੇ ਆ, ਵੀ ਭੈਣ ਭਰਾ ਸੱਜਣ ਬੇਲੀ ਆਪਣੇ ਜਿਹੜੇ ਹੈਗੇ ਆ, ਚਾਹੇ ਵਪਾਰੀ ਹੋਣ ਚਾਹੇ ਘਰ ਆਏ ਕਿਸੇ ਵੀਰ ਨੇ ਖਰੀਦਣਾ ਮਾਲ, ਵੀ ਨਾਲ ਜੁੜਨ ਆਪਣੇ, ਠੀਕ ਆ। ਤੇ ਬਾਕੀ ਦੋਸਤੋ 90,000 ਦੀ ਤੁਹਾਨੂੰ ਇਹ ਮਿਲ ਜੂਗੀ, 95,000 ਮੰਗ ਡਿਮਾਂਡ ਕੀਤੀ ਆ ਵੀਰ ਨੇ ਇਸ ਮੱਝ ਦੀ।
ਹਾਂਜੀ ਸੰਧੂ ਸਾਹਿਬ, ਬਾਕੀ ਕੁਆਲਿਟੀ ਪੱਖ ਵੀ ਮੱਝਾਂ ਮਾਲ ਭਾਣਾ ਵੀ ਦਵਾਂਗੇ, ਕੁਆਲਿਟੀ ਪੱਖ ਵੀ ਬਹੁਤ ਚੰਗਾ ਹੋਊਗਾ ਮਾਲ ਦਾ, ਵੀ ਕੁਆਲਿਟੀ ਵੀ ਇੱਕ ਨੰਬਰ ਦੀ ਹੋਊਗੀ।
ਸਹੀ ਹੈ ਜੀ, ਬਿਲਕੁਲ।
ਕੁਆਲਿਟੀ ਤੋਂ ਬਗੈਰ ਆਪਾਂ ਡੰਗਰ ਲਈਦਾ ਨਹੀਂ ਬਾਹਰੋਂ।
ਹੂੰ ਹੂੰ ਹੂੰ
ਵੀ ਕੁਆਲਿਟੀ ਵੇਖੀ ਦੀ ਭੈਣ ਭਰਾ ਨੇ, ਜੇ ਕਿਸੇ ਨੇ 80-90 ਹਜ਼ਾਰ ਰੁਪਇਆ ਕਿਸੇ ਨੇ ਲੱਖ ਖਰਚਣਾ ਤੇ ਸੰਧੂ ਸਾਹਿਬ ਅਗਲੇ ਘਰ ਦੁੱਧ ਨਾ ਦਵੇ ਤੇ ਅਗਲੇ ਦਾ ਮਨ ਖੱਟਾ ਹੋ ਜਾਂਦਾ।
ਹਾਂਜੀ,
ਤੇ ਕੁਆਲਿਟੀ ਪਿੱਛੋਂ ਚੈੱਕ ਕਰਕੇ ਲਈਦੀ ਵੀ ਦੁੱਧ ਵਾਲੀ ਮੱਝ ਆ ਤੇ ਫੇਰ ਨੂੰ ਹੱਥ ਪਾਈਦਾ, ਜੇ ਦੁੱਧ ਵਾਲੀ ਨਾ ਹੋਵੇ ਤੇ ਫੇਰ ਨਹੀਂ ਸੰਧੂ ਸਾਹਿਬ ਹੱਥ ਪਾਈਦਾ।
ਬਿਲਕੁਲ ਸਹੀ ਗੱਲ ਹੈ ਜੀ। ਹੂੰ ਹੂੰ ਬਿਲਕੁਲ ਜੀ, ਸਹੀ ਗੱਲ ਹੈ ਜੀ। ਸੋ ਇਹ ਗੱਲਾਂ ਜਿਹੜੀਆਂ ਦੋਸਤੋ ਮੁੱਢਲੀਆਂ ਗੱਲਾਂ ਨੇ, ਇਹਨਾਂ ਨੂੰ ਧਿਆਨ ਰੱਖ ਕੇ ਹੀ ਪਸ਼ੂ ਅੱਗੋਂ ਖਰੀਦਣਾ ਚਾਹੀਦਾ। ਸੋ ਬਾਕੀ ਵੀਰ ਵਪਾਰ ਦਾ ਕੰਮ ਕਰਦਾ ਤੇ ਕਾਫੀ ਚੰਗੀ ਸੋਚ ਸਮਝ ਆ, ਠੀਕ ਆ ਜੀ। ਚੰਗਾ ਪਸ਼ੂ ਲੈਣਾ ਤੇ ਅੱਗੇ ਚੰਗਾ ਪਸ਼ੂ ਦੇਣਾ, ਠੀਕ ਆ ਜੀ, ਕਿਉਂਕਿ ਪੈਸੇ ਭੈਣ ਭਰਾ ਨੇ ਬੜੇ ਔਖੇ ਬਣਾਏ ਹੁੰਦੇ ਆ, ਖਰਚ ਕਰਨੇ ਆ, ਤੇ ਚੰਗੀ ਚੀਜ਼ ਦੇ ਉੱਪਰ ਇਨਵੈਸਟਮੈਂਟ ਕੀਤੀ ਜਾਵੇ ਤਾਂ ਜੋ ਅੱਗੇ ਜਾ ਕੇ ਉਹਨੂੰ ਲਾਭ ਹੋ ਸਕੇ, ਠੀਕ ਆ। ਇਹ ਜਿਹੜੀ ਦੋਸਤੋ ਤੁਹਾਨੂੰ 90,000 ਦੀ ਮੈਂਹ ਮਿਲ ਜੂਗੀ। ਅੱਗੇ ਆ ਗਈ ਆਪਣੇ ਕੋਲ ਜਿਹੜੀ ਰਿੰਕੂ ਵੀਰ, ਇਹ ਲਾਸਟ ਦੇ ਵਿੱਚ ਚੌਥੇ ਨੰਬਰ ਤੇ।
ਹਾਂਜੀ
ਇਸ ਮੱਝ ਦੀ ਕਰੋ ਡਿਟੇਲ ਸਾਂਝੀ ਆਪਣੇ ਸੱਜਣਾ ਨਾਲ।
ਇਹ ਸੰਧੂ ਸਾਹਿਬ ਮੈਂ ਸੂਈ ਨੂੰ ਹੋ ਗਏ ਆ ਇਹਨੂੰ 5 ਦਿਨ ਵੱਧ ਤੋਂ ਵੱਧ।
5 ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਪਰਸੋਂ ਲਿਆਂਦੀ ਉਦੋਂ 2-3 ਦਿਨ ਹੀ, ਅੱਜ 5 ਦਿਨ ਹੋ ਗਏ ਆ।
ਠੀਕ ਹੈ ਜੀ।
ਸੰਧੂ ਸਾਹਿਬ ਅੱਗੇ ਜਦੋਂ 5 ਦਿਨ ਹੋ 3 ਦਿਨ ਹੋ ਗਏ ਆਈ ਨੂੰ ਮੇਰੇ ਕੋਲ, ਤੇ ਮੇਰੇ ਹਿਸਾਬ ਲਾ ਲਓ ਵੀ ਉਦੋਂ ਇਹ ਥੱਲੇ 8 ਕਿਲੋ ਦੁੱਧ ਸੀ ਤੇ ਹੁਣ ਇਹ 10 ਕਿਲੋ ਦੁੱਧ ਕਰ ਗਈ ਆਪਣੇ ਕੋਲ।
ਹਾਂਜੀ, 5 ਦਿਨਾਂ ਦੀ ਸੂਈ ਆ। ਹਾਂ,
ਹਾਂ, ਤੇ ਇਹ ਸੰਧੂ ਸਾਹਿਬ ਪਹਾੜੇ ਤੇ ਮਿਲਦੀ ਜੇ।
ਪਹਾੜੇ ਤੇ ਆ।
ਹਾਂ ਵੀ ਉਹਨਾਂ ਨੇ ਪੁਰਾਣਾ ਰਵਾ ਉਹਨਾਂ ਦਾ ਇਸ ਤਰ੍ਹਾਂ ਹੀ ਤੁਰਿਆ ਹੁੰਦਾ, ਜਿੰਨਾ ਕੋ ਮਾਲ ਲਿਆ ਉਹ ਕਹਿੰਦੇ ਵੀ ਅਸੀਂ ਜਦੋਂ ਕੱਟਾ ਕੱਟੀ ਮਰ ਜਾਂਦਾ ਤੇ ਬਾਅਦ ਚ ਡੰਗਰ ਚੋਣਾ ਸੌਖਾ ਹੁੰਦਾ, ਵੀ ਉਹ ਸ਼ੁਰੂ ਤੋਂ ਵੀ ਉਹਨਾਂ ਨੇ ਪਹਾੜਾ ਹੀ ਪਾ ਕੇ ਗਾੜਲੇ ਬੰਨੇ ਤੇ ਨਾਲ ਬੱਚਾ ਛੱਡ ਲੈਂਦੇ ਆ।
ਹੂੰ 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 ਅੱਛਾ ਅੱਛਾ
ਵੀ ਆਪਾਂ ਬੱਚਾ ਨਹੀਂ ਨਾਲ ਛੱਡਿਆ, ਆਪਾਂ ਪਹਾੜਾ ਪਾ ਕੇ ਚੋ ਕੇ ਬਾਅਦ ਚ ਪਿੱਛੋਂ ਦੀ ਬੱਚਾ ਛੱਡੀਦਾ ਜੀ।
ਅੱਛਾ, ਬੱਚਾ ਮਗਰੋਂ ਬਾਅਦ ਵਿੱਚ, ਚਵਾਈ ਤੋਂ ਬਾਅਦ ਬੱਚਾ ਛੱਡਦੇ ਹੋ ਤੁਸੀਂ।
ਹਾਂਜੀ ਹਾਂ, ਚੋਣ ਚਾਣ ਬੜੀ ਪੋਲੀ ਆ, ਦੁੱਧ ਵੀ 10 ਕਿਲੋ ਹੈਗਾ ਤਿਆਰ ਆ।
ਤੇ ਪਹਾੜੇ ਭੂੜੇ ਤੇ ਇਸੇ ਤਰ੍ਹਾਂ ਮਿੱਠੀ ਆ, ਮਿਲ ਪੈਂਦੀ ਆ।
ਮੈਂ ਨਾ ਸੰਧੂ ਸਾਹਿਬ ਪੂਛ ਵੀ ਨਹੀਂ ਲਾਉਂਦੀ, ਵੀ ਕਈ ਮੱਝਾਂ ਪੂਛ ਘੁਮਾਉਂਦੀਆਂ, ਇਹ ਪੂਛ ਵੀ ਨਹੀਂ ਘੁਮਾਉਂਦੀ, ਏਡੀ ਠੰਡੀ ਆ।
ਹਾਂ, ਠੀਕ ਆ ਜੀ। ਹੁਣ ਦੁੱਧ 8 ਕਿਲੋ ਕਿ 9 8?
ਤੁਸੀਂ 10 ਕਿਲੋ ਆ 9 ਕਿਲੋ ਦੀ ਗਰੰਟੀ ਲੈ ਲਓ, ਅਜੇ ਪੰਜਵੇਂ ਦਿਨ ਦੀ ਸੂਈ ਜੇ। ਦੁੱਧ ਉਹਦਾ ਘਰ ਵਾਲਿਆਂ ਦੇ ਤੇ 12-13 ਕਿਲੋ ਹੀ ਚੋਇਆ ਜੇ।
ਠੀਕ ਆ ਜੀ। ਬੱਚਾ ਮਗਰੀ ਦੱਸਿਆ ਕੱਟੀ ਇਹਦੇ।
ਬੱਚਾ ਆਹ ਵੇਖੀ ਕਿਹੜਾ ਬੱਚਾ ਹੈ? ਕੱਟਾ ਮੇਰੇ ਸਾਹਮਣੇ ਕੱਟਾ।
ਠੀਕ ਆ ਜੀ। ਸੋ ਬੱਚਾ ਦੋਸਤੋ ਦਿਖਾ ਦਿੰਦੇ ਆ, ਮੇਲ ਕਾਫ ਹੋ ਸਕਦਾ। ਤੇ 5 ਕੁ ਦਿਨਾਂ ਦੀ ਇਹ ਮੱਝ ਸੂਈ ਆ, ਕੋਈ 10 ਕਿਲੋ 9 10 9 10 ਦਾ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਤੇ ਵੀਰਾਂ ਦਾ ਵੀ ਗੇਜ ਜਿੱਥੋਂ ਖਰੀਦੀ ਆ ਵੀ ਉਹ ਘਰ ਵਾਲੇ ਨਾਰਮਲ ਰਵੇ ਜਿਹੜੇ ਦੋਸਤੋ ਪੁਰਾਣੇ ਆ, ਨੀਲੀ ਦਾ ਰਵਾ ਤੇ ਨੀਲੀ ਦਾ ਪੱਖ ਵੀ ਇਸ ਮੱਝ ਦੇ ਵਿੱਚ ਝਲਕ ਮਾਰਦਾ ਪਿਆ। ਬਾਕੀ ਉੱਚਾ ਖੁੱਲਾ ਸਿੰਗ ਆ, ਬਾਡੇ ਬਣਤਰ ਦੀ ਜਿਹੜੀ ਆ ਤੁਸੀਂ ਵੇਖੋ ਵੱਡੇ ਪੱਲੇ ਦੇ ਵਿੱਚ ਨਾਲ।
ਬੱਚਾ ਕਿਹੜਾ ਆ?
ਇਹ ਆ ਜੀ ਸਰ।
ਲਓ ਜੀ। ਠੀਕ ਆ, ਤੋਰ ਲਓ ਰਿੰਕੂ ਵੀਰ, ਲੰਮਾ ਹੀ ਤੋਰ ਦਈਏ। ਠੀਕ ਹੈ ਜੀ। ਸੋ ਪਹਾੜਾ ਦੋਸਤੋ ਅੱਗੇ ਵੰਡਾ ਚਾੜ ਚੂੜ ਤੇ ਜਿਹੜੀ ਇਹ ਮਿਲਦੀ ਆ। ਸੋ ਬੱਚਾ ਬਾਅਦ ਵਿੱਚ ਚੁਆਈ ਤੋਂ ਬਾਅਦ ਵਿੱਚ ਤੁਸੀਂ ਜਿਹੜਾ ਦੁੱਧ ਛੱਡੋਗੇ ਉਹ ਬੱਚੇ ਨੂੰ ਪਿਆਇਆ ਜਾਂਦਾ, ਠੀਕ ਹੈ ਜੀ। ਪਹਿਲਾਂ ਸਟਾਰਟਿੰਗ ਤੋਂ ਜਿਹੜਾ ਗਜਾਇਆ ਉਸ ਤਰੀਕੇ ਨਾਲ ਗਿਆ ਜਿੱਥੋਂ ਪਸ਼ੂ ਖਰੀਦਦੇ ਨੇ, ਵੀ ਪਹਾੜੇ ਚਾੜ ਤੇ ਜਿਹੜੀ ਦੋਸਤੋ ਸਟਾਰਟਿੰਗ ਵੀਰ ਕਰ ਦਿੰਦੇ ਆ ਸੂਣ ਤੋਂ ਬਾਅਦ ਪਸ਼ੂਆਂ ਦੀ, ਤੇ ਜਿਹੜੇ ਇਸ ਤਰੀਕੇ ਨਾਲ ਜਿਹੜੀ ਚੁਆਈ ਆ ਇਹਨਾਂ ਮੱਝਾਂ ਤੇ ਕੀਤੀ ਜਾਂਦੀ ਹੈ, ਠੀਕ ਆ। ਆਹ ਲਓ, ਬਾਕੀ ਥਣ ਥੁਣ ਲੇਵਾ ਲੂਆ ਬਿਲਕੁਲ ਸਾਫ਼ ਆ, ਲੰਬਾਈ ਦੇ ਵਿੱਚ ਥਣ ਆਹ ਦੇਖੋ ਜੀ, ਠੀਕ ਹੈ। ਬਾਕੀ ਚਵਾ ਭਰਾ ਚੰਗਾ ਵੀਰ ਪੋਲਾ।
ਐ ਸੰਧੂ ਸਾਹਿਬ ਵੀ ਭਾਵੇਂ ਛੋਟਾ ਬੱਚਾ ਏਡਾ ਵੀ ਹੈ ਨਾ, ਉਹ ਵੀ ਧਾਰਾਂ ਕੱਢ ਸਕਦਾ ਇਹਦੀਆਂ, ਇੰਨੀ ਜ਼ਿਆਦਾ ਪੋਲੀ ਆ।
ਹਾਂਜੀ, ਠੀਕ ਹੈ ਜੀ, ਚੰਗੀ ਚਵਾਈ ਆ, ਠੀਕ ਹੈ, ਠੀਕ ਹੈ।
ਹਾਂਜੀ, ਬਹੁਤ ਜ਼ਿਆਦਾ ਚੰਗੀ ਜੇ। ਹਾਂਜੀ, ਬਾਕੀ ਦੁੱਧ ਵੀ ਸੰਧੂ ਸਾਹਿਬ 12-13 ਕਿਲੋ ਐ ਕੰਡੇ ਵਾਲਾ ਦਿੰਦੀ ਰਹੀ ਘਰ ਵਾਲਿਆਂ ਦੇ।
ਹੂੰ ਹੂੰ ਹੂੰ
ਠੰਡਾ ਮਾਲ ਆ। ਫਿਰ ਇਹ ਵੀ ਕਈ ਮੱਝਾਂ 4-5 ਮਹੀਨੇ ਦੁੱਧ ਦੇ ਕੇ ਘਟਾ ਜਾਂਦੀਆਂ, ਇਹ 8-8 9-9 ਮਹੀਨੇ ਲੰਮਾ ਦੁੱਧ ਦਿੰਦੀ ਮੱਝ ਘਰ ਵਾਲਿਆਂ ਦੀ, ਇਹ ਆਪਾਂ ਨੂੰ ਦੱਸਿਆ ਜਿਵੇਂ।
ਹੂੰ ਲੰਮਾ ਬਿਲਕੁਲ ਆ ਸੂਣ ਤੱਕ ਮਿਲਦੀਆਂ ਰਹਿੰਦੀਆਂ ਨੇ।
ਹਾਂ
ਤੇ ਇਹਦਾ ਮੁੱਲ ਰਿੰਕੂ ਵੀਰ ਕੀ ਕਰਦੇ ਆ, ਕਿੱਥੋਂ ਕੁ ਤੱਕ ਦੇ ਦੇਣੀ ਮੱਝ?
ਸੰਧੂ ਸਾਹਿਬ, ਮੁੱਲ ਤੇ ਕਰਾਉਣ ਨੂੰ ਭਾਵੇਂ 95 ਕਰਾ ਲਓ ਤੇ 90 ਦੀ ਦੇ ਦਈਏ।
ਹਾਂਜੀ, 90 ਦੀ ਹੋਰ ਕਰ ਦਈਏ ਥੱਲੇ ਹੈ, ਕਰ ਦੋ ਕਰ ਦੋ ਹੈ।
ਚਲ 5000 ਕਰ ਦਈਏ ਮਾਨ। ਠੀਕ ਹੈ ਜੀ ਸੰਧੂ ਸਾਹਿਬ, ਆਪਾਂ ਪਹਿਲੀ ਵਾਰ ਵੀਡੀਓ ਬਣਾਉਣੀ ਆ ਵੀ ਆਪਾਂ ਮਾਨਤਾਨ ਕਰਨਾ ਭੈਣ ਭਰਾਵਾਂ ਨਾਲ, ਆਪਣੇ ਦੂਰ ਨੇੜੇ ਜਿਹੜੇ ਭੈਣ ਭਰਾ ਬੈਠੇ ਆ।
ਲਓ ਵੀ ਦੋਸਤੋ, ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਇਹ ਮੱਝ ਆ ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਦਿਖਾਉਣੀ ਸੀਗੀ, ਲਾਸਟ ਦੇ ਵਿੱਚ ਇਹ ਮੱਝ ਸੀ, ਠੀਕ ਆ। ਤੇ ਬਿਲਕੁਲ ਤਾਜ਼ੀ ਸੂਈ ਸਵਾਈ ਆ, ਹਜੇ 5-6 ਦਿਨ ਦਾ ਜਿਹੜਾ ਸਮਾਂ ਹੋ ਗਿਆ ਸਾਰਾ, ਹਫਤੇ ਦੇ ਅੰਦਰ ਬਾਹਰ ਹੀ ਆ।
ਹਾਂਜੀ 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 ਹਾਂਜੀ,
ਤੇ 85,000 ਦੇ ਵੀਰਾਂ ਦਾ ਵੀ ਆਪਾਂ ਦੇ ਦਿਆਂਗੇ, ਠੀਕ ਹੈ ਜੀ। 90 95 ਡਿਮਾਂਡ ਕੁਛ ਵੀ ਆ, ਪਰ ਲੈਣ ਦੇਣ ਜਿਹੜਾ 85,000 ਵੱਡੇ ਕੱਦ ਕਾਠ ਦੇ ਵਿੱਚ ਆ।
ਪੂਰਾ ਕੱਦ ਵੱਡਾ ਆ ਮੱਝ ਦਾ।
ਸੋ ਕੱਦ ਜਿਹੜਾ ਦੋਸਤੋ ਤੁਹਾਨੂੰ ਥੋੜਾ ਜਿਹਾ ਦੂਰੀ ਤੋਂ ਵੀ ਆਪਾਂ ਦਿਖਾ ਦਿੰਨੇ ਆ, ਸੋ ਵੀਰਾਂ ਦੀ ਸਮਝ ਵਿੱਚ ਆ ਜੇ। ਬਾਕੀ ਆਪਾਂ ਮੋਸਟਲੀ ਦੱਸ ਵੀ ਦਿੰਦੇ ਆ ਦੋਸਤੋ, ਜਿਹੜਾ ਪਸ਼ੂ ਵੱਡੇ ਕੱਦ ਦੇ ਵਿੱਚ ਆ ਵੱਡਾ ਕਿਹਾ ਜਾਂਦਾ, ਮੀਡੀਅਮ ਨੂੰ ਮੀਡੀਅਮ ਤੇ ਬਿਲਕੁਲ ਦਰਮਿਆਨੀ ਹਾਈਟ ਵੀ ਦੱਸੀ ਦੀ ਆ ਤੁਹਾਨੂੰ। ਤੇ ਵੱਡੀਆਂ ਮੱਝਾਂ ਹੀ ਤਕਰੀਬਨ ਹੈਗੀਆਂ ਨੇ, ਜਿਹੜੀ ਆਪਾਂ ਤੀਜੇ ਨੰਬਰ ਤੇ ਦਿਖਾਈ ਆ ਉਹਨੂੰ ਬੇਸ਼ੱਕ ਤੁਸੀਂ ਮੀਡੀਅਮ ਹਾਈਟ ਮੰਨ ਲਓ, ਬਾਕੀ ਸਾਰੀਆਂ ਵੱਡੀਆਂ ਮੱਝਾਂ ਹੈ, ਠੀਕ ਆ। ਤੇ 85,000 ਲੈਣ ਦੇਣ ਤੇ। ਅੱਛਾ ਰਿੰਕੂ ਵੀਰ, ਆਪਣੇ ਕੰਟੈਕਟ ਨੰਬਰ ਜ਼ਰੂਰ ਸਾਂਝੇ ਕਰ ਦਈਏ।
ਹਾਂਜੀ ਸੰਧੂ ਸਾਹਿਬ, ਆਪਣਾ ਮੋਬਾਈਲ ਨੰਬਰ 98728 53109।
ਹਾਂਜੀ, ਠੀਕ ਹੈ ਜੀ, ਠੀਕ ਹੈ ਦੋਸਤੋ, ਇਹ ਸਨ ਮੇਰੇ ਨਾਲ ਵੀਰ ਰਿੰਕੂ। ਪਸ਼ੂ ਵਪਾਰ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਇਸੇ ਤਰ੍ਹਾਂ ਦੋਸਤੋ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ, ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸੰਧੂ ਸਾਹਿਬ।